ਖੜ ਜਾ, ਮੇਰੇ ਪਿਓ ਦੀ ਕੁਛ ਲੱਗਦੀ ਹੈ, ਬਾਹਲੀਆਂ ਭਾਤੀਆਂ ਵਾਲੀ।
ਆਣ ਤਾਂ ਦੇ, ਆਣ ਦੇ ਮੇਰੇ ਘਰ ਵਾਲੇ ਨੂੰ, ਮੈਂ ਪੁੱਛੂ ਚੱਲ।
ਚੱਲ ਚੱਲ ਤੇਰੇ ਘਰ।
ਹੁਣ ਤਾਂ ਬੜਾ ਫਰਕ ਪੈ ਗਿਆ ਮੌਸਮ ਜਿਹਦਾ ਹੈ ਨਾ।
ਉਹ ਲੜਾਈ ਮੁੱਕ ਗਈ ਚੱਲ।
ਹੋਰ ਬੜਾ ਅੱਡ ਵਿੱਡ ਹੋ ਗਿਆ ਆਪਾਂ ਨੂੰ।
ਦੇਖ ਲਾ ਮਾਂ, ਗੱਲ ਸੁਣ ਪਾਪੇ, ਹੁਣ ਉਹਦੀ ਇੰਨੀ ਹਿੰਮਤ ਹੋ ਗਈ ਤੁਹਾਡੇ ਲਾਡਲੇ ਦੀ, ਮੇਰੇ ਗਲ ਨੂੰ ਹੱਥ ਪਾਇਆ ਬਗਾਨੇ ਬੰਦਿਆਂ ਹੁੰਦੇ।
ਕੀ ਨੇ?
ਖੇਤ ਜਾ ਕੇ ਸੁੱਖ ਨੇ, ਹੋਰ ਕੌਣ ਪਾਊਗਾ, ਉਹੀ ਆ।
ਬਸ ਕੰਜਰ ਦੇ ਪੁੱਤੋ ਇਹੀ ਕੰਮ ਰਹਿ ਗਿਆ ਸੀਗਾ ਘਰੇ ਤਾਂ।
ਘਰੇ ਤਾਂ ਉਹਨਾਂ।
ਉਹਨੇ ਕੀ ਆਖਿਆ ਹੋਣਾ? ਇਹੀ ਟੁੱਟ ਪੈਣਾ, ਛੜਾ ਛੜਾ ਹੈਗਾ, ਬੋਲੀ ਗਿਆ ਹੋਣਾ ਕੁਛ।
ਹੁਣ ਭਾਈ ਤੂੰ ਵੀ ਆਇਆ ਖੁਰਚਣੀ ਜੀ, ਚਮਚੀ ਜੀ ਉਹਦੀ।
ਦੇਖ ਲਾ।
ਹਾਂ।
ਘਰੇ
ਤੂੰ ਤਾਂ ਮੈਨੂੰ
ਤੁਸੀਂ ਭਾਈ ਕੰਮ ਵੇਲੇ ਤਾਂ ਬਾਹਰ ਨਹੀਂ ਨਿਕਲਦੀਆਂ, ਲੜਾਈ ਦਾ ਸਵਾਲ ਲੈਣ ਵੇਲੇ ਉਹਦੀ ਮਿੰਟ 'ਚ ਆ ਜਾਣਗੀਆਂ ਸੁਰਲੀ ਵਾਂਗੂ।
ਵੇ ਪਹਿਲਾਂ ਤਾਂ ਇਹਨਾਂ ਨੇ
ਤੇਰਾ ਪਹਿਲੀ ਗੱਲ ਹੱਕ ਹੀ ਨਹੀਂ ਆ ਕੇ ਬੋਲਣ ਦਾ, ਮੈਂ ਆਪਦੇ ਮਾਪਿਆਂ ਨਾਲ ਗੱਲ ਕਰਦਾ।
ਨਾ ਕਦੇ ਤੈਨੂੰ ਚਾਹ ਚਾਹੀਦੀ, ਕਦੇ ਪਾਣੀ। ਮਰ ਗਿਆ ਤੂੰ ਚਾਹ ਪਾਣੀ ਬਿਨਾ, ਜੇ ਬਿੰਦ ਲੇਟ ਜਾ ਵੜੂਗੀ ਤਾਂ।
ਭਾਈ ਜਮਾ ਨਾ ਦਿਓ, ਮੇਰੀ ਮਾਂ ਹੈਗੀ ਆ ਜਿੰਨਾ ਚਿਰ।
ਤੇਰੀ ਮਾਂ ਤੋਂ ਪਈ ਉੱਠ ਕੇ ਉਧਰ ਤਾਂ ਹੁੰਦੀ ਨਹੀਂ, ਇਹ ਤੈਨੂੰ ਦਊ ਚਾਹਾਂ।
ਹਾਂ
ਹੁਣ ਅੱਡ ਵਿੱਡ ਹੋ ਗਏ, ਹੁਣ ਤਾਂ ਬਥੇਰਾ ਅਸੀਂ ਕਰ ਲਿਆ ਕਰਾਂਗੇ, ਪਰ ਤੁਹਾਡੇ ਨਾਲ ਸਿਆਪਾ ਮੁੱਕਿਆ ਸਾਡਾ।
ਮਾਂ, ਮੈਂ ਤਾਂ ਬਥੇਰਾ ਸੋਚਦਾ, ਮੈਂ ਹੁਣ ਵਿਆਹ ਕਰਾਉਂ, ਮੁਲਾਜ਼ਮਾਂ ਵਾਂਗੂ ਰਹਾਂਗੇ ਆਪਾਂ ਤਾਂ।
ਹਾਂ, ਹੋਰ ਆਪਾਂ ਨੂੰ ਕੀ ਲੋੜ ਹੈਗੀ?
ਹਾਂ, ਮੁਲਾਜ਼ਮਾਂ ਵਾਂਗੂ ਰਹਾਂਗੇ ਅਸੀਂ ਤਾਂ।
ਘਰੇ ਤਾਂ ਇਹਨਾਂ ਨੇ ਘਰੇ ਤਾਂ ਇਹਨਾਂ ਨੇ ਜਲੂਸ ਕੱਢਿਆ, ਖੇਤ 'ਚ ਜਾ ਕੇ ਉਹਨੇ ਜਲੂਸ ਕੱਢਤਾ।
ਕਰਾ ਲਈ ਜਿਹੜਾ ਡੋਲਾ ਮਿਲਦਾ ਤੈਨੂੰ ਵੀ, ਕਿਹੜੀ ਹੂਰ ਪਰੀ ਲਏਗਾ।
ਐਂ ਕਰਦੇ ਆ।
ਉਹ ਕੀ ਕਹਿੰਦਾ ਸਾਰਾ ਦਿਨ ਕੰਮ
ਐਂ ਦੇਖ ਲੈ, ਮੈਥੋਂ ਵੱਡਾ, ਸ਼ਰਮ ਆਉਣੀ ਚਾਹੀਦੀ ਆ, ਮੈਥੋਂ ਵੱਡਾ ਗੋਦੀ ਚੱਕ ਕੇ ਖੜਾਇਆ ਮੈਂ।
ਚਾਕੀਆਂ ਨੇ ਬੋਲ ਪਾ ਕੁਛ।
ਮੈਂ ਕੀ ਉਹ ਜਲੂਸ ਕੱਢਤਾ ਹੁਣ ਖੇਤ ਕੀ ਕਹਿਣਗੇ ਲੋਕ?
ਇਹੀ ਕਰਦਾ ਡੈਡੀ ਵਿਹਲਾ, ਉਹਨੇ ਕੀ ਕਹਿਣਾ?
ਆਹੋ।
ਉਹ ਤਾਂ ਚੰਗਾ ਭਲਾ ਚਾਹ ਲੈ ਕੇ ਗਿਆ ਸੀਗਾ।
ਉਹਨੂੰ ਤਾਂ ਕੀ ਸਮਝਾਉਣਾ ਸੀ।
ਚੰਗਾ ਬਹਿ ਜਾ ਕਰ, ਬਹਿ ਜਾ ਕਰ, ਚਾਹ ਲੈ ਕੇ ਗਿਆ ਉਹ।
ਉਹ ਭਾਈ ਕੋਈ ਘੱਟ ਨਹੀਂ ਹੈਗਾ ਇਹਨਾਂ ਚੋਂ, ਤਿੰਨੇ ਕੇ ਦੋਨੇ ਇੱਕੋ ਜਿਹੇ ਨੇਗੇ।
ਹਾਂ,
ਡੈਡੀ, ਤੁਸੀਂ ਤਾਂ ਇਸੇ ਦੀ ਬਾਹਰ ਲਿਆ ਕਰੋ, ਤੁਹਾਡੇ ਨਾਲ ਤੁਰਿਆ ਫਿਰਦਾ ਰਹਿੰਦਾ ਨਾ
ਮੈਂ ਅੱਗੇ ਕਿੰਨਾ ਕੁ ਬੋਲਿਆ ਯਾਰ?
ਫਿਰ ਕਹੇ ਨਾ ਜੇ ਕੋਈ ਰੋਟੀ ਨਹੀਂ ਪਕਾਉਣੀ ਟਾਈਮ ਨਾਲ, ਕੋਈ ਚਾਹ ਨਹੀਂ ਦਿੰਦੇ ਤੇ ਹੋਰ ਕੀ ਇਹ ਵਿਚਾਰਾ ਉਹ ਕਰੇ।
ਤਾਂ।
ਭਾਈ ਇਹਦੇ ਰਨ ਨਹੀਂ ਕੰਨ ਨਹੀਂ ਹੈਗਾ, ਇਹ ਫੇਰ ਵੀ ਕੰਮ ਕਰੀ ਜਾਂਦਾ ਇਹ।
ਹਾਂ,
ਮੈਂ ਅੱਗੇ ਕਿੰਨਾ ਕੁ
ਇਹਦੇ
ਤੁਸੀਂ ਐਂ ਨਹੀਂ ਸੋਚੋ।
ਬੋਲਿਆ?
ਰੰਨ ਨਹੀਂ ਕੰਨਣੀ, ਤਾਂ ਹੀ ਇਹ ਬੋਲਦਾ।
ਮੈਂ ਅੱਗੇ ਕਿੰਨਾ ਕੁ ਬੋਲਿਆ?
ਕੰਮ ਦਾ ਤਾਂ ਤੁਹਾਡਾ ਹੱਕ ਦੀ ਕਰਿਆ ਕਿ ਵੀ ਲੈ ਮਾਂ ਆ ਪਿਆ 5 ਵਜੇ ਨੂੰ ਮੇਰਾ ਟੀਫਨ ਤਿਆਰ ਕਰਿਆ, ਫਿਰ ਰੋਟੀ ਲੈ ਜਾਓ, ਚਾਹ ਲੈ ਜਾਓ।
ਤੁਹਾਨੂੰ ਤਾਂ ਪੂੜੇ ਪਕਾ ਕੇ ਦੇ ਦਾਂ ਮੂਹਰੇ, ਤਾਂ ਵੀ ਨਹੀਂ ਨਾ ਕਰਨਾ।
ਕਦੇ ਕਦੇ ਭੇਜਿਆ ਆਪਦੇ ਆਪ ਅੰਦਰ ਹੀ ਲਈ ਬੈਠੀਆਂ ਰਹਿਣੀਆਂ ਹੋਗੀਆਂ।
ਕੀ ਲੈ ਕੇ ਬੈਠੀਆਂ ਸੀ ਅੰਦਰ?
ਹਾਂ, ਬੈਠੀ ਹੋ ਕੇ।
ਪਹਿਲਾਂ ਤਾਂ ਮੈਨੂੰ ਆਏ ਸੀ ਬੁੜੀਆਂ ਦਾ ਕਲੇਸ਼ ਨਿਬੜ ਗਿਆ, ਕੰਮ ਵੰਡਤਾ। ਹੁਣ ਮੈਂ ਤਾਂ ਜ਼ਮੀਨ ਵੀ ਵੰਡੂ, ਪੈੜ ਨਹੀਂ ਕਰਨ ਦਿੰਦਾ ਆਪਦੇ ਖੇਤ 'ਚ ਹਿੱਸੇ 'ਚ
ਹਾਂ, ਕੋਈ ਨਾ, ਉਹਨੂੰ
ਅਸੀਂ ਕੀ ਤੇਰੀ ਜ਼ਮੀਨ ਚੱਟਣੀ
ਉੱਥੇ ਇਹਨਾਂ ਨੂੰ।
ਫੌਜੀ ਨੂੰ ਆ ਜਾਂਦੇ ਪੁੱਤ,
ਆ?
ਹਾਂ
ਆਪਾਂ ਤਾਂ ਚਾਰ ਹਿੱਸੇ ਕਰਾਂਗੇ। ਪਹਿਲਾਂ ਮੈਨੂੰ ਅੱਜ ਤਿੰਨ ਕਰਾਂਗੇ, ਹੁਣ ਚਾਰ ਕਰਾਂਗੇ ਜ਼ਮੀਨ ਦੇ ਵੀ।
ਸਾਨੂੰ ਤਾਂ ਭਾਵੇਂ ਓੜਾ ਨਾ ਦਿਓ, ਅਸੀਂ ਤਾਂ ਆਪ ਕਮਾਉਣ ਜੋਗੇ ਹੈਗੇ ਆ।
ਕਮਾ ਲਾ, ਕਮਾ ਲਾ,
ਮੇਰੇ ਬੰਦੇ ਨੂੰ ਰੱਬ ਤੰਦਰੁਸਤ ਰੱਖੇ।
ਹਾਂ ਕਮਾ ਲੇਗੀ ਤੂੰ ਤਾਂ।
ਹਾਂ, ਅਸੀਂ ਬਿਮਾਰ ਹੋ ਜਾਈਏ ਭਾਈ, ਕੋਈ ਗੱਲ ਨਹੀਂ, ਬੰਦਾ ਤੰਦਰੁਸਤ ਰਹੇ, ਅਸੀਂ ਬਿਮਾਰ ਹੋ ਜਾਈਏ।
ਹਾਂ ਹਾਂ, ਗੱਲਾਂ ਦੇਖ ਕਰਦੀ ਆ।
ਹਾਂ, ਅਸੀਂ ਹਸਪਤਾਲ 'ਚ ਵਗ ਜਾਈਏ।
ਰੋਟੀ ਤਾਂ ਪਕਾ ਕੇ ਬੰਦੇ ਨੂੰ ਟਾਈਮ ਤੇ ਦੇ ਨਹੀਂ ਸਕਦੀ।
ਹਾਂ, ਐ ਭਾਲਦੀ ਆ ਸੁੱਖ। ਹਾਂ,
ਹਾਂ, ਵੀ ਰੋਟੀ ਪਕਾ ਕੇ ਦੇ ਸਕਦੇ, ਢਿੱਡ ਤਾਂ ਬੰਦਿਆਂ ਦੇ ਭਰ ਨਹੀਂ ਸਕਦੇ। ਹੁਣ ਪਤਾ ਲੱਗੂਗਾ ਦੇਖੀ।
ਤੁਸੀਂ ਬੰਦਿਆਂ ਵਾਂਗੂ ਉਹਨੂੰ ਸਮਝਾ ਦਿਓ, ਨਹੀਂ ਇੱਥੇ ਲੜਾਈ ਹੋਊ, ਡਾਂਗੋ ਡਾਂਗੀ ਹੋਵਾਂਗੇ।
ਉਹ ਚੱਲ ਉਹ ਤਾਂ ਤੂੰ ਵੱਡਾ ਸਿਆਣਾ ਹੈਗਾ, ਉਹ ਤਾਂ ਜਿਹੇ ਜਿਹੇ ਹੈਗੇ ਆ, ਇਹ ਘਰੋਂ ਉਂਗਲਾਂ ਲਾ ਆਉਂਦੀਆਂ ਨੇ ਉਹਨਾਂ ਨੂੰ।
ਕੋਈ ਨਾ ਪੁੱਤ।
ਤੂੰ ਉਹਦਾ ਆਰਾਮ ਨਾਲ ਉਹਦਾ ਕੰਮ ਧੰਦਾ ਕਰਿਆ ਕਰ, ਕੋਈ ਗੱਲ ਨਹੀਂ।
ਕੋਈ ਨਾ, ਉਹਨੂੰ ਫੌਜੀ ਨੂੰ ਆ ਜਾਂਦੇ ਆਪਣੇ ਨੂੰ, ਆਪਾਂ ਕਰਦੇ ਆ ਸਾਰਾ ਹੱਲ। ਆਪਾਂ ਤਾਂ ਇਹਨਾਂ ਨੂੰ ਦੋਵਾਂ ਨੂੰ ਛੱਡ ਜਾਂਗੇ।
ਮੈਂ ਤਾਂ ਭੂਆ ਕੋਲੇ ਜਾਣਾ, ਫੁੱਫੜ ਨੂੰ ਲੈ ਕੇ ਆਉਂਗਾ, ਤਿਆਰ ਹੋ।
ਕੋਈ ਨਾ ਪੁੱਤ, ਐ ਨਹੀਂ ਕਰਦੇ ਉਹਨਾਂ ਨੂੰ। ਭੂਆ ਹੁਣ ਆ ਕੇ ਤਾਂ ਗਈ ਆ ਵਿਚਾਰੀ, ਉਹਨਾਂ ਨੂੰ ਕਿਉਂ ਟੈਨਸ਼ਨ ਦਿੰਦੇ ਹੁੰਦੇ ਹੋਗੇ ਤੁਸੀਂ? ਲੈ ਕਾਮਲਾ ਜਾਂ ਕਿਤੇ ਉੱਥੇ ਵੀ ਨਾ ਵੱਜੇ।
ਇਹਦਾ ਜੱਫਾਂ ਜੁੱਫੀ ਹੋਏ ਨੇ ਉੱਥੇ,
ਤੂੰ ਕੱਢਤਾ ਜਲੂਸ, ਪੂਰਾ ਜਲੂਸ ਕੱਢਤਾ ਜਿਹੜਾ ਰਹਿੰਦਾ ਸੀਗਾ।
ਇਹ ਤਾਂ ਉਹਨਾਂ ਸੱਟ ਫੇਟ ਵੱਜੀ ਜਾਵੇ ਉੱਥੇ ਖਬਰੇ ਹੁੰਦੇ ਹੈਗੇ।
ਇਹਨਾਂ ਨੇ ਵਿਚਰਾਂ ਨੇ ਉਹ ਕਰਤਾ, ਜਮਾ ਘਰ ਪਾੜ ਕੇ ਰੱਖਤਾ।
ਇੰਨਾ ਵਧੀਆ ਤਿੰਨਾਂ ਭਰਾਵਾਂ ਦੀ ਬਣਦੀ ਸੀਗੀ।
ਲੱਗਦਾ ਇਹ ਕੰਮ ਵਾਲੀਆਂ ਲੱਗਦੀਆਂ ਨੇ, ਚੰਗੀਆਂ ਪੋਨੀਆਂ ਕਰੀਆਂ, ਚੰਗੀਆਂ ਰਹਿੰਦੀਆਂ ਨੇ, ਜਿਵੇਂ ਕੋਈ ਉਹ ਹੁੰਦੀਆਂ ਨੇ, ਮੇਮਾਂ ਹੁੰਦੀਆਂ ਨੇ। ਘਰ ਵਾਲੀਆਂ ਮਾਂ ਹੀ ਨਹੀਂ ਹੁੰਦੀਆਂ ਜਿਹੜੇ ਘਰੇ ਕੰਮ ਕਰਨ ਵਾਲੀਆਂ ਨੂੰਹਾਂ ਧੀਆਂ ਹੁੰਦੀਆਂ ਨੇਗੀਆਂ।
ਜਮਾਂ ਨਰਕ ਬਣਾਤਾ ਘਰ ਇਹਨਾਂ ਨੇ ਤਾਂ।
ਪਹਿਲਾਂ ਐ ਰਹਿੰਦੀ ਆ, ਮੈਂ ਬਣ ਠਣ ਕੇ ਰਹਿੰਦੀ ਸੀਗੀ।
ਚੱਲ।
ਚੱਲ ਜਿਹੜੇ ਕੋਈ ਸੰਜੋਗਾਂ 'ਚ ਲਿਖਿਆ ਹੁੰਦਾ ਹੈਗਾ, ਉਹ ਤਾਂ ਬਣ ਕੇ ਹੀ ਰਹਿੰਦਾ ਹੈਗਾ। ਨੇ ਲੋਕ ਸ਼ਰੀਕਾਂ ਨੂੰ ਹਸਾਉਣਗੇ।
ਖੜ ਜਾ, ਇਹਨੂੰ ਮੈਂ ਦੱਸਦੀ ਆ ਜਾ ਕੇ, ਇਹਦਾ ਤਾਂ ਰੋਜ਼ ਦਾ ਹੀ ਕੰਮ ਹੋ ਗਿਆ ਰੋਜ਼।
ਆ ਕੀ ਕਰੀ ਜਾਂਦੀ ਆ ਤੂੰ?
ਨਾ ਤੈਨੂੰ ਦਿਖਦਾ ਨਹੀਂ ਹੈਗਾ, ਰੋਜ਼ ਇੱਧਰ ਕੂੜਾ ਇਕੱਠਾ ਕਰਕੇ ਸੁੱਟ ਦਿੰਨੀ ਐ।
ਕਿ ਮੈਂ ਕੀ ਆਪਦਾ ਘਰ ਨਹੀਂ ਸਾਫ਼ ਕਰਨਾਗਾ?
ਫਿਰ ਸਾਫ਼ ਕਰਨਾ ਇਹਦਾ ਮਤਲਬ ਇੱਧਰ ਹੀ ਡੇਗੀ ਜਾਏਂਗੀ ਸਾਰਾ ਕੂੜਾ?
ਚੱਕ ਕੇ ਤੂੰ ਪਰਾਂ ਸੁੱਟ ਦੇ।
ਕਿਉਂ ਚੱਕ ਕੇ ਜਾਵਾਂ ਮੈਂ ਤੁਹਾਡਾ ਕੂੜਾ? ਤੁਸੀਂ ਆਪਦਾ ਆਪ ਇੱਧਰ ਸੰਭਰੋ, ਮੈਂ ਆਪਦਾ ਸੰਭਰਦੀ ਆ। ਲੈ ਦੰਦ। ਖੜ ਜਾ, ਇਹਨੂੰ ਤਾਂ ਮੈਂ ਦੱਸਦੀ ਆ, ਇਹਨੇ ਤਾਂ ਲਹੂ ਪੀ ਰੱਖਿਆ।
ਆ ਕੀ ਕਰੀ ਜਾਂਦੀ ਆ? ਹੁਣ ਤਾਂ ਮੈਂ ਸੰਭਰ ਕੇ ਗਈ ਆ।
ਨਾ ਤੈਨੂੰ ਦਿਖਦਾ ਨਹੀਂ ਹੈਗਾ, ਰੋਜ਼ ਮੇਰੇ ਪਾਸੇ ਕੂੜਾ ਕਰ ਦੇਨੀ ਐ ਤੂੰ।
ਤੇ ਮੈਂ ਇਧਰੋਂ ਸਾਫ਼ ਤਾਂ ਕਰਨਾ ਹੀ ਆ, ਤੇਰਾ ਪਾਸਾ ਕੀ
ਫਿਰ ਜੇ ਸਾਫ਼ ਕਰਨਾ ਇਹਦਾ ਮਤਲਬ ਇੱਧਰ ਹੀ ਕਰੀ ਜਾਏਂਗੀ ਬਾਰ-ਬਾਰ?
ਤੇ ਚੱਕ ਕੇ ਸਿੱਟ ਦਿਆ ਕਰ, ਤੈਨੂੰ
ਕਿਉਂ ਤੇਰਾ ਕੂੜਾ ਮੈਂ ਕਿਉਂ ਚੱਕਾਂ? ਤੂੰ ਆਪ ਚੱਕ।
ਨਾ ਅੱਗੇ ਤੂੰ ਆਪ ਮੈਂ ਕਦੇ
ਮੈਂ ਕੀ ਤੇਰੀ ਨੌਕਰ ਬਾਹਲਾ ਨਾ ਬੋਲ ਮੇਰੇ ਨਾਲ, ਠੀਕ ਹੈ ਨਾ?
ਉਧਰ ਪਸ਼ੂਆਂ ਬੰਨੀ ਤਾਂ।
ਫਿਰ ਤੂੰ ਕਰਕੇ ਆਨੀ ਆ ਪਸ਼ੂਆਂ ਵੱਲ, ਮੈਂ ਗੋਹਾ ਡੇਗ ਕੇ ਆਨੀ ਆ, ਪਾਥੀਆਂ ਤਾਂ ਪੱਥ ਸਕਦੀ ਹੋਊਂਗੀ।
ਪਾਥੀਆਂ ਤਾਂ ਤੂੰ ਆਪਦੀਆਂ ਪੱਥ ਕੇ ਧਰ ਲੈਣੀ ਆ, ਮੈਨੂੰ ਤਾਂ ਕਦੇ ਇੱਕ ਨਹੀਂ।
ਤੂੰ ਰਹਿਣ ਦੇ, ਠੀਕ ਹੈ ਨਾ? ਮੇਰੇ ਨਾਲ ਫਾਲਤੂ ਨਾ ਬੋਲ, ਚੱਲ। ਨਾ ਕਰਦੀ ਕੀ ਉਹ ਭੌੜੀ ਸ਼ਕਲ ਆਈ, ਮੈਂ ਤੇਰੇ ਮੂੰਹ ਤੇ ਮਾਰੂੰਗੀ। ਬਾਹਲਾ ਮੇਰੇ ਨਾਲ ਉਹ ਨਾ
ਬਿੱਟ ਕਰਤਾ ਸੋਨੂੰ, ਹੁਣ ਜੇ ਵੀ ਨੀ ਤੁਹਾਡਾ ਸਿਆਪਾ ਮੁੱਕਿਆ।
ਇਹਦਾ ਹੀ ਸਿਆਪਾ ਹੈ ਮੇਰਾ। ਮੰਮੀ ਮੇਰੇ ਥਾਂ ਤੇ ਇੱਧਰ ਆ ਗਈ।
ਫਿਰ ਇੱਧਰ ਇਕੱਠਾ ਡੇਗ ਗਈ ਸਾਰਾ ਕੂੜਾ ਕਰਕੇ।
ਅਗਲਾ ਤੁਹਾਡਾ ਉੱਥੇ ਤੱਕ ਤੂੰ ਉਰੇ ਕੂੜਾ ਕਾਹਦੇ ਵਾਸਤੇ ਲੈ ਕੇ ਆਉਣੀ ਹੈਗੀ?
ਮੈਨੂੰ ਤਾਂ ਅਕਲ ਸਿਖਾਈ ਨੇ, ਇਹਨੂੰ ਤਾਂ ਸਿਖਾਉਂਦੇ ਨਹੀਂ। ਮਾਈ ਤਾਂ ਸਾਰਾ ਗੋਹਾ ਚੱਕ ਕੇ ਆਪ ਪਾਥੀਆਂ ਪੱਥ ਕੇ ਉੱਧਰ ਜਾਂਦੀ ਆ।
ਮੰਮੀ, ਹੁਣ ਤਾਂ ਤੁਹਾਨੂੰ ਵੀ ਦਿਖਦਾ ਹੋਗਾ ਕਿੰਨਾ ਕੂੜਾ ਪਿਆ ਉਰੇ।
ਮੈਂ ਕੀ ਕਹਾਂ ਹਾਂ ਤਾਂ।
ਤੁਸੀਂ ਇਹਦੀ ਬਖਸ਼ੀ ਲੈਂਦੇ ਹੋ ਹਰ ਵਾਰੀ।
ਬਖਸ਼ ਕੀ ਹੈ? ਕੂੜਾ ਦੇਖ ਲੈ, ਤੈਨੂੰ ਦਿਖਦਾ ਨਹੀਂ, ਅੰਧੀ ਐ।
ਤੇਰੇ ਘਰ ਵਾਲਾ ਤਾਂ ਕਮਾਉਂਦਾ ਹੈ, ਸਰਕਾਰੀ ਨੌਕਰੀ।
ਤੈਨੂੰ ਤਾਂ ਬਸ ਇਹੀ ਝੋਰਾ ਲੱਗ ਰਿਹਾ, ਮੇਰਾ ਘਰ ਵਾਲਾ ਕਮਾਉਂਦਾ ਹੈ।
ਅਸੀਂ ਤਾਂ ਕਿਸੇ ਦੀ ਪੂਛ ਪੂਛ ਨਹੀਂ ਕਰਦੇ, ਅਸੀਂ ਤਾਂ ਦੋ ਥੱਪ ਕੇ ਖਾਣੀਆਂ ਨੇ। ਮੈਂ ਤਾਂ ਇਹ ਦੋਨਾਂ ਦੀ ਲੋੜ ਨਹੀਂ ਤੁਹਾਡੀ।
ਲੋੜ ਤੁਹਾਨੂੰ ਹੈ ਵੀ ਕਾਹਦੀ? ਕਾਲਾ ਚਾਹੀਦਾ ਇੱਕ, ਉਹ ਹੈਗਾ ਤੁਹਾਡੇ ਕੋਲੇ ਬਸ।
ਫਿਰ ਹੈਗੇ ਜੇ ਰੋਟੀ ਨਹੀਂ ਦਿੰਦੀਆਂ, ਹੋਰ ਕੀ ਕਰਾਂ? ਕਾਲੇ ਨੂੰ ਮਾਂ ਤਾਂ ਰੋਟੀ ਦੇਊਗੀ।
ਜਾਂ ਕਾਲਾ ਜਾਂ ਜੱਸੀ, ਸਾਨੂੰ ਇੱਥੇ ਕੌਣ ਪੁੱਛਦਾ?
ਪੁੱਛਦਾ ਇਹ ਤਾਂ ਤੈਨੂੰ ਵੀ ਪਤਾ ਹੈ, ਅੱਖਾਂ ਨਾਲ ਫੁੱਟੀਆਂ ਵੀ ਤੂੰ ਉੱਥੋਂ ਕੂੜਾ ਇੱਧਰ ਲੈ ਕੇ ਆਉਣੀ ਹੈਗੀ।
ਮੇਰੀਆਂ ਅੱਖਾਂ ਕਿਉਂ ਭੰਨੇ ਰੱਬ, ਮੇਰੀਆਂ ਤਾਂ ਸਹੀ ਆ।
ਕਰ ਲਓ ਆਪਦਾ।
ਹੁਣ ਤੂੰ ਕਰੀਂ ਇੱਧਰ ਕੂੜਾ।
ਤੂੰ ਜਾ, ਤੂੰ ਚੱਲ ਉਰੇ ਤੋਂ।
ਹੁਣ ਆ ਕਿਹੜਾ ਤੂੰ ਬੰਦ ਕਰੀ ਕੀ ਕਰਦੀ ਹੈ।
ਪਾਲਕ ਕਿਹੜਾ ਹੁੰਦੀ ਹੈਗੀ, ਕਿੰਨੇ ਦੀ ਬੀਜੀ ਹੈਗੀ ਨਬੋਤਿਆਂ ਦੀ, ਦੋ ਪੱਤੇ ਨਹੀਂ ਹੋਏ ਹੈਗੇ।
ਕੀ ਕਰੀ ਜਾਂਦੇ ਹੋ ਤੁਸੀਂ ਆਹ?
ਪਾਲਕ ਤੋੜਦੀ ਹੈਗੀ।
ਕਰਨੀ ਕੀ ਆ ਪਾਲਕ?
ਕਰਨੀ ਕੀ ਹੈ, ਉਹ ਜੱਸੀ ਨੇ ਆਖਿਆ, ਕਹਿੰਦੀ ਮੈਂ ਸਾਗ ਲਿਆਈ ਆ, ਕਹਿੰਦੀ ਮਾਂ ਮਾੜਾ ਹੀ ਪਾਲਕ ਤੋੜ ਕੇ ਲਿਆ ਦੇ, ਮੈਂ ਸਾਗ ਬਣਾਉਣਾ ਕਹਿੰਦੀ।
ਉਹ ਤਾਂ ਹੁਣ ਸਾਗ ਲਿਆਈ ਹੋਣੀ ਆ, ਹਮੈਤਾਂ ਤੁਸੀਂ ਬਾਹਲੀ ਉਹਦੇ। ਮੇਰਾ ਜਿਹੜਾ 2 ਦਿਨਾਂ ਦਾ ਸਾਗ ਤੋੜ ਕੇ ਰੱਖਿਆ ਪਿਆ, ਮੈਂ ਅੱਜ ਧਰੂੰਗੀ ਪਾਲਕ, ਉਹਨੂੰ ਡੀਕੀ ਗਈ ਮੈਂ ਭੋਰਾ ਵਾਜੇ।
ਫਿਰ ਤੂੰ ਤੋੜਨਾ ਦੀ ਮੈਨੂੰ ਕੀ ਪਤਾ ਭਾਈ, ਮੈਂ ਤਾਂ ਉਹ ਕਹਿੰਦੀ ਵੀ ਚੰਮਾ ਬੈਠੀ ਆ, ਮੈਂ ਕਿਹਾ ਹਾਂ। ਕਹਿੰਦੀ ਮੈਨੂੰ ਮਾੜਾ ਜਿਹਾ ਪਾਲਕ ਲਿਆ ਦੇ ਤੋੜ ਕੇ, ਮੈਂ ਸਾਗ ਚੀਰਦੀ ਆ। ਮੈਂ ਕਿਹਾ ਚੱਲ ਮੈਂ ਲਿਆ ਦਿੰਦੀ, ਬੈਠੀ ਹੈਗੀ।
ਉਹ ਤਾਂ ਬੜਾ ਤੁਹਾਨੂੰ ਮਾਂ ਮਾਂ ਕਰਦੀ ਹੈ, ਹੈਂ? ਜੇ ਮੈਂ ਮਾਂ ਕਹਦਾ ਤਾਂ ਕਦੇ ਤੁਹਾਨੂੰ ਸੁਣਿਆ ਨਹੀਂਗਾ।
ਕੋਈ ਨਹੀਂ, ਮੈਨੂੰ ਤਾਂ ਮਾਂ ਕਹਿੰਦਾ ਹੈਗਾ, ਕੰਮ ਵੇਲੇ ਉਹਨੇ ਕਹਤਾ, ਕੰਮ ਵੇਲੇ ਹੁਣ ਤੂੰ ਕਹਿਦਾ ਨਹੀਂ ਹੈਗੀ।
ਬੜਾ ਤੁਹਾਨੂੰ ਜੱਸੀ ਦਾ ਹੇਜ ਆਉਂਦਾ, ਉਹਦੇ ਘਰ ਵਾਲਾ ਕਮਾਉਂਦਾ ਜੋ ਹੈ ਨਾ, ਮੇਰੇ ਵਾਲਾ ਖੇਤਾਂ 'ਚ ਖੱਪੀ ਜਾਂਦਾ, ਉਹ ਕਿਥੇ ਨੂੰ ਦੀਂਦਾ ਨਹੀਂ, ਉੱਥੇ ਬੈਠਾ ਰਾਜ ਕਰਦਾ।
ਆ ਦੋ ਪੱਤੇ ਨੇ ਆ ਦੋ, 4 ਦਿਨ ਹੋ ਗਏ ਤੇਰੇ ਤਾਂ ਸਾਗ ਲਿਆਂਦੇ ਨੂੰ, ਉਹਦੇ ਤੇ ਤੈਨੂੰ ਪਾਲਕ ਨਹੀਂ ਦਿਖਿਆ, ਅੱਜ ਮੈਂ ਤੋੜਦਾ ਗਈ, ਹੁਣ ਤੈਨੂੰ ਸਾਹਮਣੇ ਸਾਗ ਦੀ ਗਿਆ।
ਤੈਨੂੰ ਪਤਾ ਸੀਗਾ ਵੀ ਅੱਜ ਸਾਗ ਧਰੂਗੀ ਤੇ ਤੂੰ ਦਵਾ ਦਵ ਉਹਦੇ ਵਾਰੀ ਤੋੜਨ ਆ ਗਈ ਪੱਤੇ ਚਾਰ।
ਚੰਗਾ।
ਹਾਂ, ਚੰਗਾ ਕਹਿਣਾ ਹੁੰਦਾ ਮੇਰੇ ਵਾਰੀ ਤਾਂ ਧਰਨ ਦੇ ਉਹਨੂੰ ਵੀ ਸਾਗ ਫਿਰ ਅੱਜ।
ਤੂੰ ਡੋਲ ਦੇਂਗੀ ਚੱਕ ਕੇ ਤਾਂ ਤੂੰ ਉਹਦਾ ਪਤੀਲਾ। ਜਿੱਦੇ ਦੀ ਆਈ ਹੈ ਉਹਦੇ ਦਾ ਘਰ ਚ ਭੜਥੂ ਪਾ ਰੱਖਿਆ, ਆਈ ਨਹੀਂ ਹੈਗੀ। ਪਹਿਲਾਂ ਕਿਹੜਾ ਰੋਟੀ ਨਹੀਂ ਖਾਂਦੇ ਸੀ ਅਸੀਂ, ਤਾਂ ਪਾ ਰੱਖਿਆ ਗਾ ਇਹਨੇ ਤਾਂ ਸਾਨੂੰ।
ਹਾਂ ਅੱਛਾ, ਪਾਣੀ ਹੋ ਗਿਆ ਗਰਮ?
ਦੇਖੋ ਹੋ ਗਿਆ।
ਹਾਂ, ਹੋ ਰਿਹਾ ਬੰਦਾ ਗਰਮ, ਵਧੀਆ ਗਰਮ ਹੋ ਰਿਹਾ।
ਮੈਂ ਤਾਂ ਤੁਹਾਨੂੰ ਉਹ ਗੱਲ ਜੀ ਪੁੱਛਣੀ ਭੁੱਲ ਗਈ ਸੀ, 3-4 ਦਿਨ ਹੋ ਗਏ।
ਕਿਹੜੀ ਗੱਲ ਆ?
ਖੇਤ ਕਾਲੇ ਨਾਲ ਕੀ ਪੰਗਾ ਪੈ ਗਿਆ ਸੀ?
ਓਏ ਕਾਲੇ ਨੂੰ ਪਤਾ ਹੈਗਾ, ਇਹ ਪੁਰਾਣੇ ਦੀ ਯਾਰ ਤਾਂ ਕਾਲਾ ਹੈਗਾ ਯਾਰ, ਤੈਨੂੰ ਨਾ ਉਹ ਬੰਦਾ ਕਮੰਦਾ ਦੇਖੇ।
ਤੁਸੀਂ ਮਾੜਾ ਜਿਹਾ ਸੋਚ ਸੋਚ ਕੇ ਲੜਿਆ ਕਰੋ, ਘਰੇ ਆ ਕੇ ਮੇਰੇ ਨਾਲ ਗਲ ਪੈਂਦੇ ਆ ਫਿਰ ਸਾਰੇ।
ਮੈਂ ਸੋਚ ਕੇ ਕੀ ਲੜਾਂ, ਉਹ ਤਾਂ ਆਂਢ ਗੁਆਂਢ ਵੀ ਉਹੀ ਜਲੂਸ ਕੱਢਣ ਲੱਗ ਜਾਂਦਾ।
ਤੁਸੀਂ ਨਾ ਕਾਲੇ ਨਾਲ ਬਾਹਲਾ ਲੜਿਆ ਜਾਂ ਨਾ ਕਰੋ।
ਅੱਛਾ, ਹੋਰ ਮੈਂ ਕਾਲੇ ਦੀ ਪੂਜਾ ਕਰਾਂ ਹੈਂ? ਤੈਨੂੰ ਨਾਲੇ ਪਤਾ ਸਾਰੇ ਪੁਰਾਣੇ ਦੀ ਯਾਰ ਕਾਲਾ ਹੈਗਾ, ਕਾਲੇ ਨੇ ਪਿੱਠ ਨੇ ਪਾਏ ਹੋਏ ਸਾਰੇ।
ਮੇਰੀ ਗੱਲ ਸੁਣ ਲਓ, ਸਾਰਾ ਹਿੱਸਾ ਫੌਜੀ ਨੂੰ ਦੇ ਦੇਣਗੇ, ਨਿੱਤ ਫੋਨ ਕਰਦਾ ਫੌਜੀ ਨੂੰ, ਮੈਨੂੰ ਸਭ ਪਤਾ।
ਮੈਂ ਚੱਟਣੇ ਨਹੀਂ ਹੋਗੇ 3 ਕਿੱਲੇ ਦੇ, 3 ਕਿੱਲਿਆਂ ਕੱਚੇ ਉਹਨਾਂ ਮੈਂ ਮੂਹਰੇ ਹੋਣੀ ਹੋਣ ਲੱਗ ਰਿਹਾ, ਠੀਕ ਆ?
ਤੂੰ ਤਾਂ ਮੇਰੀ ਗੱਲ ਕਦੇ ਨਾ ਸਮਝਿਆ ਕਰ, ਕੋਈ ਚਾਰ ਰੋੜੇ ਆ ਜਾਣਗੇ ਆਪਾਂ ਨੂੰ ਤਾਂ ਕੋਈ ਮਾੜੇ ਆ।
ਓਏ ਲੋੜ ਨਹੀਂ ਹੁਣ ਤਾਂ ਇਹ ਜ਼ਮੀਨ ਦੀ, ਚੱਟਣੀ ਜ਼ਮੀਨ ਓਏ, ਬੋਲਣ ਦੀ ਤਾਂ ਅਕਲ ਨਹੀਂ ਹੈਗੀ ਉਹਨੂੰ। ਨਾਲੇ ਤੈਨੂੰ ਪਤਾ ਤਾਂ ਸ਼ੁਰੂ ਤੋਂ ਫੌਜੀ ਦੀ ਕਰਦਾ, ਫੌਜੀ ਨਾਲ ਹੀ ਰਲੂਗਾ, ਆਪਣੇ ਆਪਣੇ ਨਾਲ ਨਹੀਂ ਲੜਦਾ ਹੈਗਾ ਉਹ।
ਫੌਜੀ ਦੀ ਤਾਂ ਅੱਗੇ ਨੌਕਰੀ ਹੈਗੀ ਆ, ਉਹ 3 ਕਿੱਲੇ ਹੋਰ ਦੇ ਦੀ ਉਹਦੇ ਵਾਲੇ ਆ, ਮਾਂ ਪਿਓ ਵਾਲੇ ਵੀ ਫੜਾ ਦੂਗਾ ਉਸੇ ਨੂੰ ਹੀ।
ਮੈਂ ਰਲੂਗਾ ਹੀ ਫੌਜੀ ਨਾਲ ਉਹ। ਆ ਕੋਈ ਨਾ, ਲੋੜ ਨਹੀਂ ਜ਼ਮੀਨ ਦੀ।
ਨਹਾ ਲਾ ਆਪਦਾ ਨਹਾਈਦਾ ਤਾਂ।
ਬਾਲਟੀ ਚੱਕ ਕੇ ਲਈਏ, ਨਹਾਉਣੇ ਆਗੇ।
ਹਾਂ ਪੁੱਤ।
ਹਾਂ, ਕਿਵੇਂ ਬੁਲਾ ਲਿਆ ਓਏ?
ਮੈਂ ਐਂ ਬੁਲਾਇਆ ਸੀਗਾ, ਤੈਨੂੰ ਪਤਾ ਹੈ ਵੀ ਹੁਣ ਤੇ ਘਰ ਹੈ ਜਿਹੜਾ ਸੋਨਾ ਦੋਨਾਂ ਨੂੰ ਅੱਧਾ ਅੱਧਾ ਕਰਤਾ, ਠੀਕ ਹੈ?
ਹਾਂ।
ਵੀ ਹੁਣ ਕਾਲਾ ਆਪਾਂ ਉਹਨੂੰ ਵੀ ਇੱਕ ਘਰ ਬਣਾ ਕੇ ਦੇਣਾ ਹੈ।
ਉਹ ਘਰ ਦਾ ਕੀ ਕਰੂ ਉਹਨੇ, ਕਿਹਨੂੰ ਰੱਖਣਾ? ਜਵਾਕ ਨਹੀਂ ਚੱਲਣੀ ਉਹਦੇ, ਉਹਨੂੰ ਘਰ ਪਾ ਕੇ ਕੀ ਫਾਇਦਾ ਯਾਰ, ਰੁਪਈਏ ਲੱਖ ਖਰਚਾ ਕਰਕੇ।
ਜਵਾਕ
ਕਿਉਂ ਕਰਾ ਲੂਗਾ ਵਿਆਹ?
ਉਹਨੇ ਘਰ ਦਾ ਕੀ ਕਰਨਾ ਭਲਾ, ਤੁਸੀਂ ਤਾਂ ਪੁੱਠੀਆਂ ਹੀ ਗੱਲਾਂ ਕਰਦੇ ਹੋ।
ਦੇਖ, ਸੁਣ ਲੈ ਗੱਲਾਂ, ਇਹਨੇ ਘਰ ਪਾ ਕੇ ਦੇਣਾ ਉਹਨੂੰ ਰਾਜੇ ਨੂੰ।
ਜਦੋਂ ਉਹਨੂੰ ਰੋਟੀ ਨਹੀਂ ਦਿੱਤੀ ਹੈਗੀ, ਉਹ ਤਾਂ ਆਪਦਾ ਘਰ ਪਾਊ ਆਪਦਾ, ਕਿਸੇ ਮਹਿੰਗੀ ਲਿਆਵੇ ਸਸਤੀ ਲਿਆ ਦੇ, ਉਹ ਤਾਂ ਆਪਦੀ ਭਾਈ ਵਿਆਹ ਕਰਵਾਊਗਾ।
ਉਹ ਤਾਂ
ਓਏ ਫਿਰ ਇੱਕ ਹੁਣ ਤੇ ਵੰਡ ਕੇ ਦੇਈ ਤਾਂ ਜਾਂਦੇ ਫਿਰ ਉਹਨੂੰ।
ਕਿ ਕਮਰੇ 'ਚ ਐਂ ਇੱਕ ਕਮਰੇ 'ਚ ਬੈਠੇ ਰਹਾਂਗੇ ਅਸੀਂ ਤਿੰਨੇ ਜਾਣੇ।
ਉਹ ਭਾਈ ਆਪਦਾ ਕੁਛ ਮਰਜ਼ੀ ਕਰੇ, ਉਹਨੂੰ ਬੈਠਣ ਨੂੰ ਜਗ੍ਹਾ ਤਾਂ ਆਪਾਂ ਨੂੰ ਦੇਣੀ ਪਊਗੀ।
ਫਿਰ ਆਪਦਾ ਕੋਈ ਮਰਜ਼ੀ ਕਰੇ, ਠੀਕ ਆ? ਮੇਰੇ ਕੋਲ 1 ਰੁਪਿਆ ਨਹੀਂ ਹੈਗਾ, ਸਾਡੇ ਕੋਲ ਤਾਂ 1 ਰੁਪਿਆ ਹੈ ਨਹੀਂਗਾ। ਤੁਸੀਂ
ਤੁਹਾਡੇ ਹਿੱਸੇ 'ਚ ਆਇਆ, ਤੁਹਾਡੇ ਕੋਲੇ ਜ਼ਮੀਨ ਹੈ, ਆਪਦੇ ਕਿੱਥੋਂ ਮਰਜ਼ੀ ਪਾ ਕੇ ਦਿਓ।
ਕਿਤੋਂ ਮਰਜ਼ੀ ਪਾ ਕੇ ਦਿਓ। ਕੱਲ ਤੁਸੀਂ ਮੈਨੂੰ ਕਹੋ ਹਿੱਸਾ ਦੇ ਉਹਨੂੰ ਘਰ ਦਾ, ਇਹ ਕਰ ਬਾਹਰ ਘਰ ਘਰ ਪਾਉਣਾ, ਸਾਡੇ ਕੋਲ ਕੁਛ ਨਹੀਂ ਹੈਗਾ।
ਗਦੀ ਉੱਠ ਕੇ ਆ ਕੇ ਵੇਖ ਲੈ।
ਜੱਸੀ ਨਾ ਜਮਾ ਬਾਬਾ ਦੇ, ਸਾਡੇ ਕੋਲ ਕੋਈ ਪੈਸਾ ਨਹੀਂ ਹੈਗਾ, ਠੀਕ ਆ? ਕੱਲ ਨੂੰ ਘਰ ਪਾਈ ਤੁਸੀਂ ਕਹੋ ਵੀ ਸੁੱਕ ਰੁਪਈਏ ਦੇ, ਮੇਰੇ ਕੋਲ 1 ਰੁਪਈਆ ਨਹੀਂ ਹੈਗਾ ਦੇਣ ਨੂੰ ਕਾਲੇ ਨੂੰ।
ਡੈਡੀ, ਮੇਰੀ ਨਾ ਉਹਨਾਂ ਨਾਲ ਗੱਲ ਹੋ ਗਈ, ਉਹ ਕਹਿੰਦੇ ਕਿ ਇਸ ਕਾਲੇ ਨੂੰ ਰੋਟੀ ਆਪਾਂ ਦਵਾਂਗੇ, ਅਸੀਂ ਤਿੰਨਾਂ ਨੂੰ ਤੁਹਾਨੂੰ ਅਸੀਂ
ਕਿਉਂ ਹਰਸ਼, ਤੈਨੂੰ ਮੈਂ ਕੀ ਕਿਹਾ ਸੀਗਾ ਵੀ ਉਹ ਫੌਜੀ ਦਾ ਵੱਧ ਕਰਦਾ, ਉਹਨਾਂ ਨਾਲ ਰਲੂਗਾ।
ਪਤਾ ਹੀ ਸੀ ਆਦਾ ਮੈਨੂੰ।
ਹਾਂ।
ਉਹ ਭਾਈ ਮੈਨੂੰ ਪਤਾ ਲੱਗ ਗਿਆ ਸੀਗਾ, ਮੈਂ ਤੈਨੂੰ ਕਿਹਾ ਨਹੀਂ ਬੁਲਾ ਕੇ, ਉਹ ਖੇਤ ਗਿਆ ਸੀ, ਤੂੰ ਤੇ ਹੱਥ ਚੱਕਿਆ।
ਓਏ ਹੱਥ ਆਪੇ ਹੂੰ ਚੱਕ ਲਿਆ ਮੈਂ, ਸਾਰੇ ਪਵਾੜੇ ਯਾਰ ਤਾਂ ਉਹ ਆ, ਇਹ ਤਾਂ ਕੋਣੇ ਲਿਆ ਕੇ ਦਿੱਤਿਆ। ਐਡੀ ਗੱਲ ਨਹੀਂ ਵੱਧਦੀ ਸੀ ਜੇ ਉਹ ਨਾ ਇਤਨੇ ਗੱਲਾਂ ਕਰਦਾ।
ਇਹਨਾਂ ਨੂੰ ਕਹਿ ਦਿਆ ਕਰਦਾ ਰੋਟੀ ਪਾਣੀ ਦੇ ਟਾਈਮ ਨਾਲ ਪਹੁੰਚਾਉਂਦੀਆਂ ਹੋਣੀਆਂ ਖੇਤ।
ਸਭ ਕੁਝ ਉਹ ਕਰਦੀਆਂ, ਠੀਕ ਹੈ? ਰੋਟੀ ਮੈਂ ਚਾਹ ਹੀ ਬਣਾਉਂਦੀਆਂ ਨਹੀਂ ਟਾਈਮ ਸਿਰ।
ਕੁਛ ਨਹੀਂ ਜਾਂਦਾ।
ਅੱਛਾ, ਮੈਂ ਚਾਹ ਬਣਾ ਕੇ ਦਿੱਤੀ, ਇਹ ਲੈ ਗਿਆ ਖੇਤ ਨੂੰ, ਜਾਂਦੇ ਦੇ ਦੇ ਗੱਲ ਪੈ ਗਿਆ।
ਹਾਂ, ਆਖਰ ਨੂੰ ਜਿਹੜੀ ਚਾਹ ਲੈ ਕੇ ਗਿਆ ਸੀ ਉੱਥੇ, ਉਹ ਵੀ ਹਰਸ਼ ਨੇ ਬਣਾ ਕੇ ਦਿੱਤੀ ਸੀ ਮੈਨੂੰ।
ਟਾਈਮ ਤੇ ਤਾਂ ਨਹੀਂ ਦਿੰਦੇ, 12 1 ਵਜੇ ਵਗ ਜੂ, ਉਹਦਾ ਕੀ ਫਾਇਦਾ?
ਫਿਰ ਜਦੋਂ ਮੈਂ ਹੀ ਬੁਢਲਾਡੇ ਪਾ ਗਿਆ, ਮੈਨੂੰ ਹੀ ਕੰਮ ਹੋ ਗਿਆ, ਹਰਸ਼ ਦਾ ਇੱਕ ਕਸੂਰ ਇਹਦੇ ਚ।
ਤੇਰਾ ਪਿਓ ਲੈ ਜਾਂਦਾ, ਇਹਨਾਂ ਨੇ ਬਣਾ ਕੇ ਨੀ ਦਿੱਤੀ, ਜ਼ੋਰ ਲਾ ਲਿਆ।
ਉਹ ਲੈ ਜਾਂਦਾ।
ਸਿੱਧੇ ਮੱਥੇ ਤੁਸੀਂ ਆਖੋ, ਕੋਈ ਚੀਜ਼ ਬਣਾਉਣ ਨੂੰ ਤਾਂ ਬਣਾ ਕੇ ਦੇ ਦੇ ਬੰਦਾ।
ਉਹ ਭਾਈ ਚਲੋ ਪਤਾ ਕੀ ਹੈ,
ਹੋਰ ਕੀ ਢੋਲ ਪਾ ਲਿਆ ਕਰੂੰ ਗਲ 'ਚ, ਮੈਂ ਵਜਾ ਲਿਆ ਕਰੂੰਗੀ।
ਉਹਦਾ ਫੌਜੀ ਨਾਲ ਉਹਦਾ ਮਨ ਮਿਲਦਾ ਹੈ, ਉਹਦੇ ਨਾਲ ਰਲ ਜੂਗਾ।
ਉਹਦਾ ਮੈਨੂੰ ਕਿਹਾ ਸੀ ਮੈਂ ਹਰਸ਼ ਨੂੰ ਪਹਿਲਾਂ ਹੀ ਕਿਹਾ ਸੀ ਵੀ ਫੌਜੀ ਨਾਲ ਜ਼ਿਆਦਾ ਉਹ ਹੁੰਦਾ, ਫੌਜੀ ਨਾਲ ਹੀ ਰਲੂਗਾ ਉਹ।
ਨਿੱਤ ਫੋਨ ਤੁਸੀਂ ਫੌਜੀ ਨੂੰ ਹੀ ਕਰਦੇ, ਸਾਨੂੰ ਕਦੇ ਆ ਕੇ ਪੁੱਛਿਆ ਵੀ ਜਿਉਂਦੇ ਹੋ ਕਿ ਮਰੇ ਹੋ?
ਹਾਂ,
ਉਹ ਭਾਈ ਉਹ ਬੰਦਾ ਪ੍ਰਦੇਸਾਂ 'ਚ ਬੈਠਾ, ਉਹ ਫੋਨ ਕਰਨਾ ਪੈਂਦਾ ਹੈ। ਹੁਣ ਤੁਹਾਡਾ ਤਾਂ ਕਾਟੋ ਕੋਲ ਏਸੀ ਲੋਟ ਨਹੀਂ ਆਉਂਦਾ ਹੈਗਾ।
ਸਰਕਾਰੀ ਨੌਕਰੀ ਆਉਂਦੀ ਆ ਨਾ, ਫਿਰ ਪੈਸੇ ਦਿੰਦਾ ਇਹਨਾਂ ਨੂੰ ਆ ਕੇ ਉਹ।
ਤਾਂ ਹੀ ਪਰਦੇਸਾਂ ਦੀ ਫਿਕਰ ਰਹਿੰਦੀ ਹੈ ਤੁਹਾਨੂੰ।
ਮੇਰੀ ਕੋਈ ਫਿਕਰ ਨਹੀਂ, ਦਿਨ ਰਾਤ ਮਰਦਾ ਖੇਤ 'ਚ,
ਸਾਡੇ ਕੋਲੇ ਨਾ
ਹਾਂ,
ਕੱਲਾ ਕਾਲਾ ਮਰਦਾ ਹਨਾ।
ਪਤਾ ਹੀ ਹੈ ਤੂੰ ਕਿੰਨਾ ਕੁ ਵਰਦਾ
ਖੇਤ ਜਾ ਕੇ ਕਦੇ ਪੁੱਛਿਆ ਵੀ?
ਹਾਂ,
ਵੀਰੇ।
ਉਹ ਭਾਈ ਬਾਹਰ ਰਾਤਾਂ ਕੱਟਦਾ, ਉਹ ਬਰਫ਼ 'ਚ ਰਹਿੰਦਾ ਹੈ।
ਜੇ ਅੱਜ ਸੀਰਾ ਫੌਜ ਦੀ ਵਰਦੀ ਪਈ ਨਾ, ਮੇਰੇ ਕਾਰਨ ਪਈ ਆ ਉਹਦੀ ਵਰਦੀ।
ਇਹਨੂੰ ਮਿਲ ਕੇ ਡੋਲੇ ਜਿਹੜਾ ਚੰਬੜਿਆ ਫਿਰਦਾ ਬਾਹਲਾ।
ਆਹੋ, ਤੈਨੂੰ ਕੁੜੀ ਦੇ ਕੇ ਤਰਜੂ ਨਾ ਅਗਲਾ ਕੋਈ।
ਡੋਲੇ ਕਿਉਂ ਨਹੀਂ ਮਿਲਣਗੇ ਬਾਪੇ, ਜੇ ਮੇਰਾ ਘਰ ਬਾਰ ਹੋਊ, ਘਰ ਬਸੂਗਾ ਮੇਰਾ।
ਭਾਈ ਗੱਲ ਸੁਣੋ,
ਵਿਹਲੀਆਂ ਬੈਠੀਆਂ ਤੇਰੇ ਵਾਸਤੇ ਤਾਂ ਕੁੜੀਆਂ।
ਮੈਂ ਤਾਂ ਚਾਹੇ ਕਿਰਾਏ ਤੇ ਲੈ ਕੇ ਦਿਓ, ਦੇਖ ਮੈਂ ਤਾਂ ਆਪਦਾ ਅੱਡ ਹੋ ਕੇ ਕਰਾਉਂਗਾ, ਅੱਡ ਹੋ ਕੇ
ਉਹ ਭਾਈ
ਤੇਰੇ ਖਾਤਰ ਸਪੈਸ਼ਲ ਕੁੜੀ ਕਿਹਨੇ ਰੱਖ ਰੱਖੀ ਕਮਾਰੀ
ਆਪਦਾ ਘਰ ਬਸਾਉਂਗਾ। ਤੇਰੇ ਸਾਹਮਣੇ ਮੰਮੀ ਇਹ ਮਿਹਣਾ ਦੇ ਕੇ ਗਈ ਆ, ਮੈਂ ਮਿਹਣੇ ਦੇਣ ਨੂੰ ਰੱਖਿਆ ਨਾ ਘੱਟਾ ਢੋਣ ਨੂੰ।
ਵੀ ਕਾਲਾ,
ਕੋਈ ਨਾ ਕੋਈ ਨਾ, ਚੁੱਪ ਕਰ ਜਾ ਕਾਲੇ,
ਵੀ ਕਾਲਾ ਆਊਗਾ ਸਪੈਸ਼ਲ ਕੁੜੀ ਵਿਆਹਾਂਗੇ ਉਹਦੇ ਖਾਤਰ।
ਉਹ ਭਾਈ ਦੀ ਸਾਰੀ ਉਮਰ ਪਈ ਹੈਗੀ, ਚਾਹੇ ਡੋਲੇ ਲਿਆਵੇ ਨਾ ਲਿਆਵੇ, ਉਹਦੇ ਦੀ ਬੈਠਣ ਨੂੰ ਜਗ੍ਹਾ ਤਾਂ ਚਾਹੀਦੀ ਹੈ।
ਕੋਈ ਨਾ। ਹਾਂ, ਉਹਨੇ ਮੁੱਲ ਦੀ ਲਿਆਵੇ ਆਪਦੀ।
ਹਾਂ,
ਹਾਂ, ਤੁਹਾਨੂੰ ਕੀ ਹੈ,
ਮੈਂ ਤਾਂ ਚਾਹੇ ਦੋ ਜਵਾਕਾਂ ਵਾਲੀ ਲਿਆਵਾਂ, ਮੇਰਾ ਘਰ ਅੱਡ ਪਾ ਦੋ,
ਪਾ ਦਾਂਗੇ, ਉਹ ਤੇ ਕੋਈ ਟੈਨਸ਼ਨ ਨਾ ਲੈ।
ਤੁਹਾਨੂੰ ਮੈਂ ਕਹਿਣਾ ਹੁੰਦਾ ਓਏ।
ਤੇਰਾ ਫੌਜੀ ਨੂੰ ਆ ਜਾਂਦੇ।
ਮੇਰਾ ਘਰ ਪੈਣਾ ਚਾਹੀਦਾ।
ਉਹ ਬਾਹਰਲੇ ਘਰ 'ਚ ਉਹ ਕਰ ਦਿਓ, ਉਹਨੂੰ ਪਾ ਦਿਓ, ਠੀਕ ਆ?
ਨਾਲੇ ਖਰਚਾ ਸਾਂਝੇ ਖਾਤੇ ਕਰੇ ਆੜਤੀਏ ਤੋਂ, ਉਹਦੇ ਆੜਤੀ ਤੇ ਵੇਚ ਕੇ ਉਸੇ ਤੋਂ ਪੈਸੇ ਚੱਕ ਕੇ ਪਾਵਾਂਗੇ, ਕਰਜ਼ਾ ਵੰਡਾਂਗੇ ਨਾ ਇੱਥੇ।
ਰੋਣੇ ਵਾਲੇ ਨਹੀਂ। ਇਹਦਾ ਜਿਹੜਾ ਭਈਆ ਰਾਣੀ ਲਿਆਵੇ ਕੋਈ। ਬੇਇੱਜ਼ਤੀ ਸਾਡੀ ਹੋ ਗਈ ਹੈ, ਭਈਆ ਰਾਣੀ ਲੈ ਕੇ ਬਿਠਾਤੀ ਇਹਨੇ ਆਹ ਉਹਦਾ ਚ ਹਾਂ।
ਓਹੋ, ਉਹ ਤਾਂ ਸ਼ਰਮ ਨਹੀਂ ਮੰਨਦੇ ਜਦੋਂ ਖੇਤਾਂ 'ਚ ਜਾ ਕੇ ਬੋਦੀਆਂ ਫੜਦੇ ਹੋ।
ਓਏ ਮਾਂ, ਸਾਨੂੰ ਪਤੀ ਆ ਕਿ ਕਿਹੜਾ ਰਿਸ਼ਤਾ ਹੋਵੇ, ਤੈਨੂੰ ਕੌਣ ਦੂ ਕੁੜੀ ਇਹਨੂੰ, ਦੱਸੀ ਮਾੜਾ ਜਿਹਾ।
ਹਾਂ
ਚੁੱਪ ਕਰ ਜਾ, ਜਿਹੀ ਜੀ ਤੂੰ ਲਿਆਇਆ ਉਵੇਂ ਇਹ ਲੈ ਲਿਆਊ ਕਿਸੇ ਨੂੰ।
ਹਾਂ ਹਾਂ,
ਆਹੋ, ਰੁਪਈਏ
ਬਹਿ ਜਾ ਕਰ ਚੁੱਪ ਕਰਕੇ।
ਤੁਸੀਂ ਬਾਹਲੀਆਂ ਹੋਰ ਕੁੜੀਆਂ ਲਿਆਏ,
ਦਿੱਤੇ ਸੀ, ਇਹ ਪਿਆ ਸਾਰਾ ਸਮਾਨ ਤੇ ਮੇਰੇ ਸਹੁਰੇ ਨੇ ਇੰਨਾ ਕੁਝ ਦਿੱਤਾ ਸੀ, ਤੈਨੂੰ ਸਾਰਾ ਪਤਾ ਨਾਲੇ। ਹਾਂ,
ਫਿਰ ਦਿੱਤਾ ਤਾਂ ਹੈਗਾ ਸੀ ਗਾਹਾਂ, ਉਹਨੂੰ ਅਕਲ ਤਾਂ ਨਹੀਂ ਦਿੱਤੀ ਸੀ ਜਿਹੜੀ ਮੰਗ ਰਹੀ ਹੈ ਢਾਂਡੀ।
ਆਕਲ ਤਾਂ ਦਿੱਤੀ ਸੀ, ਹੋਰ ਕੀ ਕਰੇ ਹੁਣ?
ਤੁਹਾਡੇ ਨਾਲ ਤਾਂ ਵਧੀਆ ਲਿਆਉਂ, ਜਿਹਦਾ ਲੇਟ ਹੁੰਦਾ ਵਧੀਆ ਮਿਲਦੀ ਆ ਪਿੰਡ 'ਚ, ਜਿਹਦੇ ਮਰਜ਼ੀ ਜਾ ਕੇ ਦੇਖ ਲਓ।
ਆਹੋ, ਹੋਰ ਹੋਰ ਸਪੈਸ਼ਲ ਕੁੜੀ ਰੱਖੀ ਹੈ ਤੇ ਕੁਮਾਰੀ ਕਿਸੇ ਨੇ ਤਾਂ ਰੱਖੀ ਹੋਈ ਆ ਕੁੜੀ ਵੀ ਕਾਲਾ ਆਊਗਾ ਵੀ ਉਹਨਾਂ ਬਹਿ ਕੇ ਤੋਰਾਂਗੇ ਅਸੀਂ।
ਹਾਂ ਹਾਂ, ਤੁਸੀਂ ਬਾਹਲੀਆਂ ਹੋਰ ਪਰੀਆਂ ਲੈ ਆਓ, ਖੁਰਚਣੀਆਂ ਜਿਹੀਆਂ ਲਿਆ ਕੇ ਹਵਾ ਕਰੀ
ਬਥੇਰਾ ਬਣ ਜੂ, ਬਥੇਰਾ
ਆਹੋ,
ਜਾਂਦੇ ਹੋ।
ਬਣ ਜੂ। 3.5 ਕਿੱਲੇ ਇਹਦੇ ਨੇ, 7.5 ਕਿੱਲੇ ਨੇ, 7 ਕਿੱਲਿਆਂ ਨੂੰ
ਹਾਂ ਹਾਂ,
ਉਹ ਟਾਈਮ ਗਿਆ, ਉਹ ਟਾਈਮ ਗਿਆ, ਹੁਣ
ਬਥੇਰਾ ਰਿਸ਼ਤਾ ਬਣ ਜੂ।
ਮੈਂ ਘਰ ਬੰਨਣ ਵਾਲੀ ਲਿਆਉਂ,
ਬੰਦਾ ਕਮਾਉਂਦਾ ਦੇਖਦਾ ਅਗਲਾ।
ਉਹ ਭਾਈ ਦੇਖੋ ਜਿਹੜਾ
ਘਰ ਬੰਨਣ ਵਾਲੀ ਲਿਆਉਂ।
ਜ਼ਮੀਨਾਂ ਜਮੂਨਾਂ ਨਹੀਂ ਦੇਖਦਾ ਅੱਜ ਕੱਲ ਕੋਈ।
ਇਹ ਕਿਹੜਾ ਖਾਂਦਾ ਪੀਂਦਾ ਕੁਛ, ਫੇਰ ਤਾਂ ਕਹੋ।
ਹਾਂ, ਖਾਣਾ ਪੀਂਦਾ ਨਹੀਂ, ਖਾਣਾ ਪੀਣਾ ਬੜੇ ਲੱਛਣ ਨੇ ਇਹਦੇ, ਤੀਵੀਆਂ ਦਾ ਕੰਮ ਕਰਦਾ ਨਾ ਤੈਨੂੰ।
ਹਾਂ, ਆਹ ਅੱਡ ਅੱਡ ਉੱਡ ਨਹੀਂ ਹੁੰਦੀ, ਤੁਹਾਡੇ ਵਾਲੀਆਂ ਵਾਂਗੂ ਅੱਡ ਨਹੀਂ ਹੁੰਦੀ, ਆ ਕੇ ਕੰਮ ਕਰੂ ਮਾਂ ਮੂਹਰੇ।
ਉਹਦੀ ਉਹਦੇ ਰਾਤੀ, ਉਹਦੀ ਉਹਦੇ ਰਾਤੀ। ਹਾਂ,
ਮੇਰੀ ਬਹੂ ਤਾਂ ਹਾਂ ਸਾਣੀ ਲਿਆਉਂ ਘਰ ਬੰਨਣ ਵਾਲੀ।
ਮੱਗਰ ਕਲਾ ਕਰਦਾਲੇ ਨੂੰ ਕਰੀ ਆ, ਸਾਡੀ ਚਾਹ ਹੀ ਲੈ ਕੇ ਰੋਟੀ ਨੀ ਦਿੰਦੇ ਕਿ ਦੱਸ ਲੋਕਾਂ ਕੋਲ ਕੀ ਦੱਸਦਾਗਾ।
ਹਾਂ ਜੋਕਰ ਜੀ, ਹਾਂ
ਫਿਰ ਕਹੇ ਨਾ ਜੋ ਕਰਦੀਆਂ ਨਹੀਂ।
ਉਹ ਤਾਂ ਜੋਕਰ ਜਿਹਾ ਨਹੀਂ ਲੋਟ ਆਉਂਦਾ ਫੌਜੀ ਤੇ ਤਾਂ ਖੁਰਚਣੀ ਜੀ। ਹਾਂ, ਸਿਰ ਚੜਾ ਰੱਖੀਆਂ ਨੇ ਇਹਨਾਂ ਨੇ।
ਆਹੋ, ਰੋਟੀ ਆਉਂਦੀ ਇਹਦੀ। ਤੈਨੂੰ ਦੇਖ ਲੈ, ਤੂੰ ਲਿਆਏਗਾ, ਤੈਨੂੰ ਦੇਖ ਲੈ ਕਿੰਨੀ ਕੁ ਸਿਰ ਚੜਾਏਗਾ ਉਹਨੂੰ।
ਹਾਂ, ਸਾਰਾ ਪਿੰਡ ਦੇਖੂ ਖੜ ਖੜ ਕੇ।
ਚੱਲ ਕੋਈ ਨਾ,
ਹਾਂ, ਦੇਖੂਗਾ, ਕੋਈ ਗੱਲ ਨਹੀਂ, ਤੈਨੂੰ ਵੀ ਲਾ ਕੇ
ਹਾਂ,
ਕੋਈ ਨਾ, ਕੋਈ ਨਾ।
ਲਿਆਏਗਾ ਤੂੰ।
ਉਹ ਭਾਈ ਆਹ ਕਲੇਸ਼ ਤਾਂ ਕਿਸੇ ਦੇ ਘਰੇ ਨਹੀਂ ਹੈਗਾ।
ਨਪੁੱਤਿਆਂ ਦੇ ਉਹ ਆਲੇ ਦਾਲੇ ਆਂਢ ਗੁਆਂਢ ਸਾਰਾ ਦੇਖਦਾ, ਖੇਤਾਂ 'ਚ ਆਂਢ ਗੁਆਂਢ ਦੇਖਦਾ।
ਇਹ ਤਾਂ ਕਰਦੇ ਆ, ਕਿਸੇ ਦੇ ਨਹੀਂ, ਇਹ ਤਾਂ ਕਰਦੇ ਆ।
ਮੈਂ ਤਾਂ ਬਾਹਰ ਪਾਉਣਾ ਜਾ ਕੇ, ਠੀਕ ਆ? ਕਣਕ ਕੁਣਕ ਬੀਜਣ ਵਾਲੀ ਪਈ ਆ, ਇਹਨੂੰ ਤਾਂ ਰਿਸ਼ਤੇ ਦੀ ਤਿਆਰੀ ਕਰ ਲਓ, ਠੀਕ ਆ? ਵਿਆਹ ਵੂਹ ਦੀ ਵਿਆਹ ਹੋਏ ਤੁਸੀਂ।
ਕਰ ਲਾਂਗੇ, ਕਰ ਲਾਂਗੇ,
ਆਪਦੀ ਵੀ ਅੱਡ ਬੀਜ ਲੈ ਕਣਕ, ਮੇਰੇ ਬਾਣ ਚ ਨਾ ਵੜੇ।
ਹਾਂ, ਹਲਵਾਈ ਨੂੰ ਬੁੱਕਾ ਧਨੀ ਹਲਵਾਈ ਸਾਈ ਬੜਾ ਆਇਓ ਜਿਹੜਾ ਮੁੰਡੇ ਦਾ ਵਿਆਹ ਗਾ।
ਫੜਾ ਆਵਾਂਗੇ, ਕੋਈ ਨਾ ਫੜਾ ਦਾਂਗੇ।
ਲੱਤਾਂ ਤੜਾ ਦੂ ਬੰਦੇ ਸੱਦ ਕੇ, ਮੇਰੇ ਬਾਣ ਚ ਨਾ ਵੜੇ ਪੱਪੇ।
ਓਏ ਪੁੱਤ, ਓਏ ਅਸੀਂ ਤਾਂ ਤੇਰੀ ਹੀ ਫਿਕਰ ਕਰਦੇ ਆਂ ਵੀ ਤੇਰਾ ਕੁਝ ਬਣਨਾ ਨਹੀਂ ਹੈਗਾ। ਚੱਲ ਹੋਰ ਕਾਹਦੇ ਪਿੱਛੇ ਅਸੀਂ ਲੜੀ ਜਾਂਦੇ ਆ?
ਤੁਸੀਂ ਇੱਕ ਪਾਸਾ ਕਰਦੇ ਹੀ ਨਹੀਂ, ਉਹੀ ਡਰੀ ਜਾਂਦੇ ਹੋ ਇਹਨਾਂ ਤੋਂ। ਮੈਂ ਤਾਂ ਕੋਈ ਡਰਦਾ ਨਹੀਂ, ਮੈਨੂੰ ਭਾਵੇਂ ਥਾਣੇ ਜਾਣਾ ਪਵੇ ਕਿਤੇ, ਪਾਪਾ ਰਹੇ ਮੰਮੀ ਰਹੇ, ਮੈਂ ਤਾਂ ਆਪਦਾ ਅੱਡ ਘਰ ਪਾਉ।
ਵੇ ਕਮਲਿਆ, ਉਹ ਫੌਜੀ ਦਾ ਫੋਨ ਆਇਆ ਸੀਗਾ। ਉਹ ਫੌਜੀ ਕਹਿੰਦਾ ਮੈਂ ਤਿੰਨਾਂ ਨੂੰ ਤੁਹਾਨੂੰ ਆਪਦੇ ਨਾਲ ਰਲਾ ਲੂੰਗਾ। ਕਹਿੰਦਾ ਕੇਰਾਂ ਫੌਜੀ ਨੂੰ ਆ ਜਾਂਦੇ, ਫੇਰ ਆਪਾਂ ਜੇ ਫੌਜੀ ਵੀ ਨਾ ਠੀਕ ਹੈ ਬੈਠਾ, ਫਿਰ ਆਪਾਂ ਆਰਾਮ ਨਾਲ ਨਾਲ ਜਿੰਨੀ ਆਹ ਜ਼ਮੀਨ ਹੈ ਨਾਲ ਹੀ ਓਨੀ ਜ਼ਮੀਨ ਦੇ ਰੋਕ ਲਾਂਗੇ ਆਪਾਂ। ਇਹਨਾਂ ਨੂੰ ਕਿਉਂ ਐਂ ਸਮਾਵਾਂਗੇ?
ਤੁਸੀਂ ਤਾਂ ਮੇਰੇ ਤੇ ਰਾਜੀ ਨਹੀਂ, ਤੁਸੀਂ ਵੀ ਨਹੀਂ ਰਾਜੀ, ਤੁਸੀਂ ਵੀ ਇਹਨਾਂ ਦੇ ਹੱਕ 'ਚ ਡੱਕਾ ਡੇਗਦੇ।
ਤੂੰ ਇੰਨੀ ਵੀ ਕਾਹਲ ਨਾ ਕਰ ਤੂੰ।
ਜਿਹੜਾ ਨਰਮਾ ਪਿਆ ਆਪਣਾ ਤੇ ਜੀਰੀ ਪਈ ਹੈ ਵਿੱਚ, ਸਾਰੇ ਪੈਸੇ ਤੇਰੇ ਘਰ ਤੇ ਲਾਵਾਂਗੇ। ਇਹਨਾਂ ਨੂੰ ਆਪਾਂ ਕਿਉਂ ਦੇਵਾਂਗੇ?
ਮੇਰਾ ਹੁੰਦੇ ਤੇ ਤੁਸੀਂ ਵੀ ਰਾਜੀ ਨਹੀਂ ਮਾਂ, ਮੇਰਾ ਹੁੰਦੇ ਤੇ।
ਆਪਾਂ ਘਰ ਪਾਵਾਂਗੇ ਨਾ ਜ਼ਮੀਨ ਤੇ ਉਹ
ਅੱਜ ਨੂੰ ਪਾ ਦਿੰਦੇ ਜੇ ਤੁਸੀਂ ਮੇਰਾ ਚਾਹੁੰਦੇ।
ਉਹ ਤਾਂ ਕੰਜਰਾ ਤੈਂ ਨਹੀਂ ਕਰਾਇਆ, ਫਿਰਦਾ ਰਿਹਾ।
ਮੈਨੂੰ ਕੀ ਪਤਾ ਸੀ ਐ ਲੱਛਣ ਕਰਨਗੇ।
ਫੇਰ ਉਹ ਬਥੇਰਾ ਤੈਨੂੰ ਕਿਹਾ ਵੀ ਕਰਵਾ ਲਾ, ਕਰਵਾ ਲਾ।
ਕੋਈ ਨਹੀਂ, ਹੁਣ ਸ਼ਾਂਤੀ ਰੱਖ, ਸਾਰਾ ਕੁਝ ਹੋ ਜਾਊਗਾ। ਇਹਨਾਂ ਤੱਤਾ ਹੀ ਲੱਗਦੇ ਹੁੰਦੇ ਹੈਗੇ।
ਆ 10-20 ਦਿਨਾਂ ਨੂੰ ਆ ਜਾਊਗਾ ਮੁੰਡਾ, ਕੋਈ ਨਾ, ਕੋਈ ਨਾ ਪਾ ਲਾਂਗੇ,
ਮੇਰਾ ਘਰ ਪੈਣਾ ਚਾਹੀਦਾ ਬਈ। ਮੈਨੂੰ ਤਾਂ 20 ਰਿਸ਼ਤੇ ਵਾਲੇ ਆਉਂਦੇ ਆ, ਹੁਣ ਵੀ ਆਉਂਦੇ ਆ।
ਕੋਈ ਨਾ।
ਹਾਂ, ਇਹਨਾਂ ਨੂੰ ਦੁੱਗਣੀਆਂ ਸੋਹਣੀਆਂ ਲਿਆ ਕੇ ਖੜਾਉਂਗਾ ਇੱਥੇ, ਦੁੱਗਣੀ ਸੋਹਣੀ।
ਚੱਲ ਕੋਈ ਨਹੀਂ, ਤੂੰ ਪਸ਼ੂਆਂ ਨੂੰ ਪਾਣੀ ਪਿਆ ਦੇ।
ਹਾਂ,
ਪਾਣੀ ਪਾ ਦੇਣਾ, ਖੇਤ ਨਾ ਵਗ ਜੀ ਮਾਂਗਰ ਕਿਤੇ ਉਹਦੇ ਹੋਰ ਉੱਥੇ
ਮੈਂ ਕੀ ਬੰਬ ਸਿੱਟ ਦੂੰ, ਤੁਸੀਂ ਡਰਦੇ ਹੋ ਕਿ ਮੈਂ ਨੀ ਡਰਦਾ।
ਚੰਗਾ ਮੈਂ ਦੇਖੂੰਗੀ ਨੇ ਭੱਜਦਾ ਮੂਹਰੇ ਫਿਰ।
ਲੈ ਮੇਰੀਆਂ ਪਾਥੀਆਂ ਤਾਂ ਚਾਰ ਐ, ਉਹ ਐਡਾ ਘੀਰਾ ਲਾਈ ਬੈਠੀ ਐ, ਮੈਨੂੰ ਉਹਦੀਆਂ ਹੀ ਚੱਕਣ ਦੇ ਜਾ ਕੇ ਕਿਰਾ।
ਨਾ ਹੈ ਨਹੀਂ, ਤੂੰ ਇੰਨੀ ਗਿਰ ਗਈ, ਮੇਰੀ ਪਾਥੀਆਂ ਵੀ ਚੋਰੀ ਕਰਨ ਲੱਗੀ। ਤੈਨੂੰ ਸ਼ਰਮ ਆਉਂਦੀ ਹੈ ਮਾੜੀ ਮੋਟੀ?
ਨਾ ਮੇਰੀ ਗੱਲ ਸੁਣ ਪਹਿਲਾਂ ਤਾਂ।
ਹਾਂ,
ਗਿਰੀ ਵਾਲੀ ਕਿਹੜੀ ਗੱਲ ਐ? ਗੋਹਾ ਤਾਂ ਮੱਝ ਦਾ ਤੂੰ ਚੱਕ ਚੱਕ ਕੇ ਲਿਆ ਕੇ ਇੰਨੀਆਂ ਇਕੱਠੀਆਂ ਕਰੀ ਬੈਠੀ ਐ, ਮੇਰੀਆਂ ਕਿਵੇਂ ਚਾਰ ਪਾਥੀਆਂ?
ਫਿਰ ਤੂੰ ਜਾ ਨਾ, ਤੂੰ ਪੱਥ ਲਿਆ ਕਰ ਗੋਹਾ, ਉਦੋਂ ਤਾਂ ਪਈ ਰਹਿਨੀ ਐ ਏਸੀ ਲਾ ਕੇ ਮੌਜ ਨਾਲ ਰਕਾਨ ਬਣ ਕੇ।
ਤੇਰਾ ਤਾਂ ਗੋਹਾ ਚੱਕਣ ਦਾ ਮਤਲਬ ਹੀ ਨਹੀਂ, ਮੱਝ ਸਾਂਝੀ ਐ। ਇੱਕ ਟਾਈਮ ਦਾ ਗੋਹਾ ਤੁਹਾਡਾ, ਇੱਕ ਦਾ ਮੇਰਾ।
ਫੇਰ ਜੇ ਸਾਂਝੀ ਦਾ ਫਿਰ ਚੱਕ ਲੈਂਦੀ, ਫਿਰ ਕਿਉਂ ਪਈ ਸੀਗੀ ਉਦੋਂ ਤਾਂ ਅੰਦਰ?
ਖੜ ਜਾ ਮੇਰੇ ਪਿਓ ਦੀ ਰੰਨੇ।
ਹਾਂ ਮਾਰੀ ਮੇਰੇ ਮਾਰੀ ਮੂੰਹ।
ਲੜ ਪਈਆਂ, ਬਹੁਤ ਲੜ ਪਈਆਂ। ਕੀ ਹੋ ਗਿਆ? ਸਾਡੇ ਵਾਲਾ ਤਾਂ ਨਹੀਂ ਆਉਂਦਾ ਮਗਰ? ਮੈਨੂੰ ਕਹਿੰਦੀਆਂ ਸੀ ਕਿਹੜਾ ਹੋਊ ਡੋਲਾ।
ਖੜ ਜਾ, ਮੇਰੇ ਪਿਓ ਦੀ ਕੁਛ ਲੱਗਦੀ ਹੈ ਬਾਲੀਆਂ ਪਾਤੀਆਂ ਵਾਲੀ।
ਆਣ ਤਾਂ ਦੇ, ਆਣ ਦੇ ਮੇਰੇ ਘਰ ਵਾਲੇ ਨੂੰ ਮੈਂ
ਚੱਲ ਚੱਲ, ਤੇਰੇ ਘਰ ਵਾਲੇ ਨੂੰ ਹੀ ਦੱਸਣ ਦੇ ਮੈਨੂੰ ਅੱਜ। ਵੱਡੀ ਬਣਦੀ ਆ ਫੌਜਣ, ਲੈ ਕੇ ਤਾਂ ਜਾਊਂ ਤੇਰੀਆਂ ਪਾਥੀਆਂ ਮੈਂ।